ਹੜ੍ਹ ਦੇ ਪਾਣੀ ਨਾਲ ਪ੍ਰਭਾਵਿਤ ਹੋਏ ਨੇ Ajnala ਦੇ ਪਿੰਡ ਅਤੇ ਲੋਕ ਕਾਫੀ ਪਰੇਸ਼ਾਨ ਨੇ। ਆਰਮੀ ਦੇ ਜਵਾਨਾਂ ਵੱਲੋਂ ਹੜ੍ਹ ਪੀੜਤਾਂ ਤੱਕ ਪਹੁੰਚਾ ਰਹੇ ਨੇ ਰਾਸ਼ਨ। ਗੁਰਦੁਆਰਾ ਸਾਹਿਬ ਦੇ ਵੈਂਚੀਅਰ ਦੇ ਵੱਲੋਂ ਵੀ ਪਹੁੰਚਾਈ ਜਾ ਰਹੀ ਹੈ ਰਾਹਤ ਸਮੱਗਰੀ। ਸੋ Ajnala ਦੇ ਵਿੱਚ ਜਿੱਥੇ ਕਿ ਕਈ ਪਿੰਡ ਇਸ ਹੜ੍ਹ ਦੇ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ, ਉੱਥੇ ਹੀ ਆਰਮੀ ਦੇ ਜਵਾਨਾਂ ਵੱਲੋਂ ਹੜ੍ਹ ਪੀੜਤਾਂ ਤੱਕ ਪਾਣੀ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਜ਼ਰੂਰਤ ਦਾ ਸਮਾਨ ਜਿਹੜਾ ਕਿ ਰਾਹਤ ਸਮੱਗਰੀ ਹੈ, ਪਹੁੰਚਾਈ ਜਾ ਰਹੀ ਹੈ।
ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਰਹੱਦੀ ਖੇਤਰ ਦੀਆਂ ਕਿ ਕਿਸ ਤਰੀਕੇ ਨਾਲ ਹੜ੍ਹਾਂ ਤੋਂ ਲੋਕ ਪ੍ਰਭਾਵਿਤ ਹੋਏ ਨੇ। ਪਰ ਮੈਂ ਜੇ ਗੱਲ ਕਰਾਂ, ਅੱਜ ਸਵੇਰ ਤੋਂ ਹੀ ਲਗਾਤਾਰ ਆਰਮੀ ਵੱਲੋਂ ਲਗਾਤਾਰ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਇਸ ਹਲਕਾ Ajnala ਦੀ ਮੈਂ ਗੱਲ ਕਰਾਂ, Ajnala ਦੇ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਪਾਣੀ ਤੋਂ, ਪਰ ਆਰਮੀ ਵੱਲੋਂ ਲਗਾਤਾਰ ਲੋਕਾਂ ਨੂੰ ਪਹਿਲਾਂ ਰੈਸਕਿਊ ਕੀਤਾ ਜਾ ਰਿਹਾ ਸੀ, ਪਰ ਹੁਣ ਅੱਜ ਜਿਹੜੀ ਗੱਲ ਹੈ ਲੋਕਾਂ ਤੱਕ ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ ਅਤੇ ਹਰ ਤਰ੍ਹਾਂ ਦੀ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਹੈ। ਤੇ ਵੱਡੇ ਪੱਧਰ ਤੇ ਜੇ ਗੁਰਦੁਆਰਾ ਬੜੂ ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੇ ਜਿਹੜੇ ਵਲੰਟੀਅਰਸ ਨੇ ਉਹਨਾਂ ਵੱਲੋਂ ਜਿਹੜਾ ਇਹ ਸਹਿਯੋਗ ਕੀਤਾ ਜਾ ਰਿਹਾ ਤੇ ਵੱਖ-ਵੱਖ ਤਰੀਕੇ ਨਾਲ ਘਰਾਂ ਅੰਦਰ ਜਾ ਕੇ ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਮੇਰੇ ਸਹਿਯੋਗੀ ਤੁਹਾਨੂੰ ਦਿਖਾ ਰਹੇ ਨੇ ਕਿ ਚਾਰੇ ਪਾਸੇ ਪਾਣੀ ਭਰਿਆ ਹੋਇਆ ਤੇ ਬਹੁਤ ਜੇ ਕਹਿ ਦਈਏ ਵੀ ਬਹੁਤ ਡੂੰਘਾ ਤੇ ਗਹਿਰਾ ਪਾਣੀ ਹੈ, ਉਹਦੇ ਵਿੱਚ ਇਹ ਜਿਹੜੇ ਵਲੰਟੀਅਰਸ ਨੇ ਨਾਲ ਹੈ ਤੇ ਵੀ ਜਿਹੜੇ ਆਰਮੀ ਦੇ ਜਿਹੜੇ ਜਵਾਨ ਨੇ ਉਹਨਾਂ ਵੱਲੋਂ ਵੱਡੇ ਪੱਧਰ ਤੇ ਲੋਕਾਂ ਦੇ ਨਾਲ ਲੋਕਾਂ ਨੂੰ ਰਾਹਤ ਵਾਸਤੇ ਜਿਹੜੇ ਘਰਾਂ ਅੰਦਰ ਜਾਇਆ ਜਾ ਰਿਹਾ ਤੇ ਇਸ ਬੋਟ ਰਾਹੀਂ ਅਸੀਂ ਘਰਾਂ 'ਚ ਜਾ ਰਹੇ ਹਾਂ। ਨਾਲ ਨਾਲ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕਿ ਲਗਾਤਾਰ ਆਰਮੀ ਵੱਲੋਂ ਇੱਕ ਡਰੋਨ ਦੀ ਜਿਹੜੀ ਆ ਉਹ ਵੀ ਸਹਾਇਤਾ ਲਈ ਜਾ ਰਹੀ ਹੈ, ਡਰੋਨ ਵੀ ਉਡਾਏ ਜਾ ਰਹੇ ਨੇ। ਜਿਹੜੇ ਦੂਰ ਇਲਾਕੇ ਨੇ ਜਿਨ੍ਹਾਂ ਅੰਦਰ ਬੋਟ ਨਹੀਂ ਜਾ ਸਕਦੀਆਂ, ਉਹਨਾਂ ਅੰਦਰ ਡਰੋਨ ਰਾਹੀਂ ਜਿਹੜਾ ਵਾ ਉਹ ਰਾਹਤ ਸਮੱਗਰੀ ਪਹੁੰਚਾਈਆਂ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਮੇਰੇ ਨਾਲ ਆਰਮੀ ਦੇ ਸਾਰੇ ਜਵਾਨ ਨਾਲ ਇੱਥੇ ਬੈਠੇ ਹੋਏ ਨੇ, ਨਾਲ ਹੀ ਜਿਹੜੇ ਗੁਰਦੁਆਰਾ ਬੜੂ ਸਾਹਿਬ ਦੇ ਜਿਹੜੇ ਵਲੰਟੀਅਰ ਸੀਗੇ ਉਹ ਵੀ ਨਾਲ ਬੈਠੇ ਹੋਏ ਨੇ। ਉਹਨਾਂ ਵੱਲੋਂ ਲਗਾਤਾਰ ਇਹ ਜਿਹੜੀਆਂ ਸੇਵਾਵਾਂ ਨੇ ਕੀਤੀਆਂ ਜਾ ਰਹੀਆਂ ਤੇ ਲੋਕਾਂ ਨੂੰ ਰਾਹਤ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਭਾਵੇਂ ਅੱਜ ਫੇਰ ਤੋਂ ਹੀ ਜਿਹੜੇ ਇੱਕ ਮੈਸੇਜ ਆ ਰਹੇ ਨੇ ਕਿ ਜਿਹੜਾ ਰਾਵੀ ਦਰਿਆ ਅੰਦਰ ਪਾਣੀ ਜਿਹੜਾ ਹੋਰ ਛੱਡ ਦਿੱਤਾ ਗਿਆ ਵਾ, ਜਿਸ ਦੇ ਨਾਲ ਪਾਣੀ ਦਾ ਪੱਧਰ ਭਾਵੇਂ ਕਿ ਪਹਿਲਾਂ ਜਿਹੜੇ ਕੱਲ ਤੋਂ ਲੈ ਕੇ ਜਿਹੜਾ ਪਾਣੀ ਦਾ ਪੱਧਰ ਘਟਿਆ ਸੀਗਾ, ਕਿਤੇ ਇੱਕ ਤੋਂ ਦੋ ਫੁੱਟ ਜਿਹੜਾ ਪਾਣੀ ਦਾ ਲੈਵਲ ਘਟਿਆ ਸੀਗਾ, ਪਰ ਅੱਜ ਜਿਹੜਾ ਫਿਰ ਸਵੇਰ ਤੋਂ ਜਿਹੜਾ ਪਾਣੀ ਵਧਣਾ ਸ਼ੁਰੂ ਹੋ ਗਿਆ, ਉਸ ਨੂੰ ਲੈ ਕੇ ਹੀ ਇਹ ਆਰਮੀ ਦੀਆਂ ਜਿਹੜੀਆਂ ਸੇਵਾਵਾਂ ਨੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਆਰਮੀ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਪਰ ਆਰਮੀ ਵੱਲੋਂ ਲਗਾਤਾਰ ਇਹ ਜਿੱਥੇ ਉਹ ਜਵਾਨ ਨੇ ਜਿੱਥੇ ਬਾਰਡਰਾਂ ਤੇ ਰਾਖੀ ਕਰਦੇ ਨੇ, ਜਦੋਂ ਅਜਿਹਾ ਜੰਗ ਦਾ ਸਮਾਂ ਹੁੰਦਾ ਤੇ ਇਹ ਜੁਝਾਰੂ ਯੋਧੇ ਜਿਹੜੇ ਨੇ ਅਗਾਹਾਂ ਵੱਧ ਕੇ ਲੜਦੇ ਨੇ। ਤੇ ਅੱਜ ਵੀ ਫਿਰ ਜਦੋਂ ਅਜਿਹਾ ਸਿਵਲੀਅਨ ਦੇ ਉੱਤੇ ਕੋਈ ਮਸਲਾ ਪੈਂਦਾ, ਭਾਵੇਂ ਕਿ ਭਾਰਤ ਦੇ ਵਸਨੀਕ ਹੈ ਸਾਰੇ, ਭਾਰਤ ਦੇ ਉੱਤੇ ਕੋਈ ਮਸਲਾ ਬਣਦਾ ਤੇ ਇਹ ਸਾਰੇ ਲੋਕ ਇਹ ਜਿਹੜੇ ਜਵਾਨ ਨੇ ਉਸੇ ਤਰੀਕੇ ਨਾਲ ਫੇਰ ਤੋਂ ਆਪਣੀਆਂ ਸੇਵਾਵਾਂ ਕਰਨ ਲਈ ਇੱਥੇ ਆ ਜਾਂਦੇ ਨੇ। ਹੁਣ ਉੱਥੇ ਦੇਖੋ ਇਹ Ajnala ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ, ਮੈਂ ਸਹਿਯੋਗੀ ਨੂੰ ਕਹੂੰਗਾ ਤੇ ਤੁਹਾਨੂੰ ਦਿਖਾਉਣਗੇ ਚਾਰੇ ਪਾਸੇ ਪਾਣੀ ਪਾਣੀ ਦਿਸ ਰਿਹਾ ਵਾ, ਬਿਲਕੁਲ ਚਾਰੇ ਪਾਸੇ ਪਾਣੀ ਦਾ ਜਿਹੜੇ ਉੱਚੇ ਦਰਖਤ ਦਿਖ ਰਹੇ ਨੇ। ਪਰ ਕਿਤੇ ਨਾ ਕਿਤੇ ਜਿਹੜੀ ਗੱਲ ਆ ਕਹੀ ਜਾਂਦੀ ਹੈ ਕਿ ਲੋਕਾਂ ਦੀ ਰਾਹਤ ਵਾਸਤੇ ਇਹ ਜਿਹੜੇ ਜਵਾਨ ਨੇ ਅੱਗੇ ਵੱਧ ਕੇ ਆਏ ਨੇ ਅਤੇ ਇਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਮੈਂ ਕੋਸ਼ਿਸ਼ ਕਰਾਂਗੇ ਆਪਾਂ ਲੋਕਾਂ ਨਾਲ ਵੀ ਗੱਲ ਕਰਨ ਦੀ, ਪਰ ਜਿਸ ਤਰੀਕੇ ਨਾਲ ਇਹਨਾਂ ਦੀ ਵੱਲੋਂ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਇਹ ਉਹ ਜਵਾਨ ਹੁੰਦੇ ਨੇ ਜਿਹੜੇ ਕਿਸੇ ਪਬਲਿਕ ਸਿਟੀ 'ਚ ਨਹੀਂ ਪੈਂਦੇ, ਕਿਸੇ ਤਰ੍ਹਾਂ ਦੀ ਸੋਸ਼ਲ ਲਾਈਫ 'ਚ ਨਹੀਂ ਆਉਂਦੇ, ਹਮੇਸ਼ਾ ਲਈ ਲੋਕਾਂ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕਰਦੇ ਨੇ, ਕਿਉਂਕਿ ਇਹ ਜਵਾਨ ਹੁਣ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਪਰ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਅਸੀਂ ਕਿਸੇ ਤਰ੍ਹਾਂ ਦਾ ਮੀਡੀਆ ਦੇ ਸਾਹਮਣੇ ਨਹੀਂ ਆਵਾਂਗੇ, ਅਸੀਂ ਬਾਈਟ ਨਹੀਂ ਦੇਵਾਂਗੇ, ਪਰ ਉਹਨਾਂ ਵੱਲੋਂ ਸੇਵਾਵਾਂ ਆਪਣੀਆਂ ਲਗਾਤਾਰ ਨਿਭਾਈਆਂ ਜਾ ਰਹੀਆਂ ਨੇ, ਲੋਕਾਂ ਦੀ ਮਦਦ ਕੀਤੀ ਜਾ ਰਹੀ ਆ। ਬਾਕੀ ਅਸੀਂ ਵੀ ਆਪਣੇ India News Punjab ਤੋਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਅਜਿਹੇ ਸਮੇਂ ਤੇ ਜਿਸ ਤਰੀਕੇ ਨਾਲ ਸਾਡੇ ਜਵਾਨ ਲੱਗੇ ਹੋਏ ਨੇ, ਇਸੇ ਤਰੀਕੇ ਨਾਲ ਆਪਾਂ ਨੂੰ ਵੀ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ ਅਤੇ ਵੱਡੇ ਪੱਧਰ ਤੇ ਅਗਾਂਹ ਆਣ ਕੇ ਜ਼ਰੂਰੀ ਜਿਹੜੀਆਂ ਸੇਵਾਵਾਂ ਨੇ ਉਹ ਕਰਨੀਆਂ ਚਾਹੀਦੀਆਂ, ਜਿਹੜਾ ਕਿ ਲੋਕਾਂ ਦਾ ਭਲਾ ਹੋ ਸਕੇ ਅਤੇ ਲੋਕ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਵਧੀਆ ਬਤੀਤ ਕਰ ਸਕਣ। ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। ਭਾਰਤ ਪਾਕਿਸਤਾਨ ਸਰਹੱਦ Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।